ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ channel Punjabi. ਕੈਨੇਡਾ ਦੇ ਵਿੱਚ ਓਂਟਾਰੀਓ ਅਤੇ ਮੈਨੀਟੋਬਾ ਦੀ ਸਰਹੱਦ ਦੇ ਨੇੜੇ ਤਿੰਨ ਟਰੱਕਾਂ ਦੀ ਟੱਕਰ ਕਾਰਨ ਦੋ ਡਰਾਈਵਰਾਂ ਦੀ ਮੌਤ ਹੋ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਹਾਦਸਾ ਓਂਟਾਰੀਓ ਦੇ ਕੈਨੋਰਾ ਕਸਬੇ ਨੇੜੇ ਹਾਈਵੇ 17 ਉੱਤੇ ਵਾਪਰਿਆ ਤੇ ਫਿਲਹਾਲ ਮਰਨ ਵਾਲਿਆਂ ਦੀ ਸ਼ਨਾਖਤ ਜਨਤਕ ਨਹੀਂ ਕੀਤੀ ਗਈ। ਓਂਟਾਰੀਓ ਪ੍ਰੋਵਿੰਸ਼ੀਅਲ ਪੁਲਿਸ ਨੇ ਦੱਸਿਆ ਕਿ ਬੈਰਿਲ ਵਾਈਂਡ ਰੋਡ ਅਤੇ ਹਾਈਵੇ 596 ਦਰਮਿਆਨ ਹਾਈਵੇ 17A ਦੇ ਉੱਤੇ ਵਾਪਰੇ ਹਾਦਸੇ ਦੇ ਮਗਰੋਂ ਕੈਨੇਡਾ ਫਾਇਰ ਸਰਵਿਸ ਅਤੇ north West emergency medical services ਨੂੰ ਸੱਦਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਟਰੱਕਾਂ ਦੀ ਟੱਕਰ ਦੇ ਮਗਰੋਂ ਅੱਗ ਲੱਗ ਗਈ ਅਤੇ ਇਸੇ ਕਾਰਨ ਜਾਨੀ ਨੁਕਸਾਨ ਵੀ ਹੋਇਆ ਹੈ। ਓਂਟਾਰੀਓ ਅਤੇ ਮੈਨੀਟੋਬਾ ਦੀ ਸਰਹੱਦ ਨੇੜੇ ਵਾਪਰੇ ਇੱਕ ਭਿਆਨਕ ਸੜਕ ਹਾਦਸੇ ਨੇ ਦੋ ਜਾਨਾਂ ਲੈ ਲਈਆਂ ਨੇ, ਜਦਕਿ ਇੱਕ ਡਰਾਈਵਰ ਨੂੰ ਹਲਕੀਆਂ ਸੱਟਾਂ ਦੇ ਨਾਲ ਬਚਾ ਲਿਆ ਗਿਆ। ਇਹ ਹਾਦਸਾ ਹਾਈਵੇ 17 ਉੱਤੇ ਓਂਟਾਰੀਓ ਦੇ ਕੈਨੋਰਾ ਕਸਬੇ ਦੇ ਨੇੜੇ ਵਾਪਰਿਆ ਹੈ। ਪ੍ਰੋਵਿੰਸ਼ੀਅਲ ਪੁਲਿਸ ਦੇ ਅਨੁਸਾਰ ਤਿੰਨ ਟਰੱਕਾਂ ਦੀ ਭਿੜੰਤ ਮਗਰੋਂ ਭੜਕੇ ਅੱਗ ਨੇ ਹਾਦਸੇ ਨੂੰ ਹੋਰ ਵਧੇਰੇ ਸੰਗੀ ਬਣਾ ਦਿੱਤਾ। ਦੱਸਦੇ ਇਹ ਹਾਦਸਾ ਬੈਰਿਲ ਵਾਈਂਡਰ ਰੋਡ ਅਤੇ ਹਾਈਵੇ 596 ਦੇ ਕ੍ਰੋਸਿੰਗ ਨੇੜੇ ਵਾਪਰਿਆ, ਜਿੱਥੇ ਕੈਨੋਰਾ ਫਾਇਰ ਸਰਵਿਸ ਅਤੇ ਨਾਰਥ ਵੈਸਟ ਐਮਰਜੈਂਸੀ ਮੈਡੀਕਲ ਟੀਮਾਂ ਨੂੰ ਤੁਰੰਤ ਸੱਦਿਆ ਗਿਆ। ਅੱਗ ਨੇ ਟਰੱਕ ਨੂੰ ਪੂਰੀ ਤਰ੍ਹਾਂ ਸੰਭਲਣ ਤੋਂ ਪਹਿਲਾਂ ਹੀ ਵਿਆਪਕ ਤਬਾਹੀ ਪਹੁੰਚਾਈ। ਦੋ ਡਰਾਈਵਰਾਂ ਨੂੰ ਮੌਕੇ ਤੇ ਹੀ ਮ੍ਰਿਤਕ ਕਰਾਰ ਦੇ ਦਿੱਤਾ ਗਿਆ, ਜਦਕਿ ਤੀਜਾ ਡਰਾਈਵਰ ਸਿਰਫ ਮਾਮੂਲੀ ਸੱਟਾਂ ਦੇ ਨਾਲ ਬਚ ਗਿਆ। ਮਰਨ ਵਾਲੇ ਦੀ ਪਛਾਣ ਹੁਣ ਤੱਕ ਜਨਤਕ ਨਹੀਂ ਕੀਤੀ ਗਈ। ਪੁਲਿਸ ਨੇ ਇਸ ਹਾਦਸੇ ਦੇ ਕਾਰਨ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ। ਹਾਈਵੇ 17 ਨੂੰ ਕਈ ਘੰਟਿਆਂ ਦੇ ਲਈ ਬੰਦ ਰੱਖਣਾ ਪਿਆ, ਜਿਸ ਦੇ ਨਾਲ ਆਵਾਜਾਈ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਹੈ। ਜਿਨ੍ਹਾਂ ਲੋਕਾਂ ਦੇ ਕੋਲ ਹਾਦਸੇ ਸੰਬੰਧੀ ਕੋਈ ਵੀ ਜਾਣਕਾਰੀ ਹੋਵੇ, ਉਹ ਕੈਨੋਰਾ OPP ਦੇ ਨਾਲ ਸੰਪਰਕ ਕਰ ਸਕਦੇ ਨੇ, ਇਹ ਕਹਿਣਾ ਪੁਲਿਸ ਦਾ। ਖਾਸ ਜਾਣਕਾਰੀ ਮੁਹੱਈਆ ਕਰਵਾਉਣ ਵਾਲੇ ਦੇ ਲਈ $2000 ਇਨਾਮ ਦਾ ਐਲਾਨ ਵੀ ਕੀਤਾ ਗਿਆ ਪੁਲਿਸ ਦੇ ਵੱਲੋਂ। ਹਾਦਸੇ ਤੋਂ ਬਾਅਦ ਇੱਕ ਅਨੋਖੀ ਘਟਨਾ ਸਾਹਮਣੇ ਆਈ ਹੈ। ਮਰਨ ਵਾਲੇ ਇੱਕ ਡਰਾਈਵਰ ਦੇ ਟਰੱਕ ਦੇ ਵਿੱਚੋਂ ਮੌਜੂਦ ਉਸ ਦਾ ਪਾਲਤੂ ਕੁੱਤਾ ਅਪ੍ਰਿਯ ਤੌਰ ਉੱਤੇ ਮਿਲਿਆ, ਜੋ ਕਿ ਠੰਡ ਦੇ ਵਿੱਚ ਕੰਬ ਰਹੇ ਇਸ ਕੁੱਤੇ ਨੂੰ ਨੇੜੇ ਰਹਿੰਦੀ ਜੀਲੀਅਨ ਪੁਲਜ਼ ਆਪਣੇ ਘਰ ਲੈ ਗਈ। ਹੁਣ ਇਸ ਕੁੱਤੇ ਨੂੰ ਉਸਦੇ ਮਾਲਕ ਦੇ ਪਰਿਵਾਰਕ ਤੱਕ ਪਹੁੰਚਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਹ ਹਾਦਸੇ ਨੇ ਸੜਕ ਸੁਰੱਖਿਆ ਪ੍ਰਬੰਧਾਂ ਬਾਰੇ ਸਵਾਲ ਖੜ੍ਹੇ ਕਰ ਦਿੱਤੇ ਨੇ, ਜਦਕਿ ਇਹ ਸਟੋਰੀ ਸਾਡੇ ਲਈ ਇੱਕ ਮਨੁੱਖੀ ਪਾਸੇ ਨੂੰ ਵੀ ਰੋਸ਼ਨ ਕਰਦੀ ਹੈ। ਜ਼ਿਕਰਯੋਗ ਹੈ ਕਿ ਦੋ ਡਰਾਈਵਰਾਂ ਨੂੰ ਮੌਕੇ ਤੇ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਹੈ, ਜਦਕਿ ਤੀਜੇ ਨੂੰ ਮਾਮੂਲੀ ਸੱਟਾਂ ਵੱਜੀਆਂ ਨੇ, ਜੋ ਕਿ ਮੌਜੂਦਾ ਸਥਾਨਕ ਜਗ੍ਹਾ ਤੇ। ਦਰਦਨਾਕ ਹਾਦਸੇ ਦੇ ਮਗਰੋਂ ਹਾਈਵੇ 17A ਨੂੰ ਕਈ ਘੰਟੇ ਬੰਦ ਰੱਖਿਆ ਗਿਆ ਤੇ ਪੁਲਿਸ ਵੱਲੋਂ ਲੋਕਾਂ ਨੂੰ ਅਪੀਲ ਕੀਤੀ ਗਈ ਹੈ, ਜੇ ਕਿਸੇ ਕੋਲ ਕੋਈ ਜਾਣਕਾਰੀ ਹੋਵੇ ਤਾਂ ਉਹ ਕੈਨੋਰਾ OPP ਦੁਆਰਾ ਜਾਰੀ ਕੀਤੇ ਗਏ ਨੰਬਰਾਂ ਉੱਤੇ ਸੰਪਰਕ ਕਰ ਸਕਦੇ ਨੇ। ਹਾਲਾਂਕਿ ਪੁਲਿਸ ਵੱਲੋਂ ਖਾਸ ਜਾਣਕਾਰੀ ਮੁਹੱਈਆ ਕਰਵਾਉਣ ਵਾਲੇ $2000 ਇਨਾਮ ਦਾ ਵੀ ਐਲਾਨ ਕੀਤਾ ਗਿਆ।
ਇੱਥੇ ਦੱਸਣਾ ਬਣਦਾ ਹੈ ਕਿ ਇਸ ਹੌਲਨਾਕ ਹਾਦਸੇ ਦੌਰਾਨ ਇੱਕ ਟਰੱਕ ਡਰਾਈਵਰ ਦਾ ਕੁੱਤਾ ਬਚ ਗਿਆ, ਜਿਸ ਨੂੰ ਪਰਿਵਾਰ ਤੱਕ ਪਹੁੰਚਾਉਣ ਦੇ ਯਤਨ ਕੀਤੇ ਜਾ ਰਹੇ ਨੇ। ਹਾਦਸੇ ਵਾਲੀ ਥਾਂ ਦੇ ਨੇੜੇ ਰਹਿੰਦੀ ਜ਼ਿਲੀਅਨ ਪੁਲਿਸ ਇੱਕ ਕੁੱਤੇ ਨੂੰ ਆਪਣੇ ਘਰ ਲੈ ਆਈ, ਜੋ ਠੰਡ ਦੇ ਵਿੱਚ ਠੁਰ ਰਿਹਾ ਸੀ। Bureau report, channel Punjabi.
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।